ਕਰਦਾ ਰਿਹਾ ਨਹੀਂ
ਭਾਬੀ ਨੇ ਕੀ ਕੀਤਾ?
ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ।
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਕੇ ਉਹ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ।
ਬੱਚਾ ਤੇ ਨਿੱਕਾ ਜਿਹਾ ਨਾ, ਉਹ ਤੇ ਰੱਬ ਦਾ ਬੱਚਾ ਪਿਆਰਾ ਬੱਚਾ, ਰੱਬ ਦਾ ਰੂਪ ਹੁੰਦਾ।
ਠੀਕ ਹੈ। ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਹੁਣ ਅਫਸੋਸ ਨਹੀਂ ਹੈਗਾ?
ਅਫਸੋਸ ਹੈਗਾ ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਹੈ?
ਹੈਗਾ।
ਹੈਗਾ ਅਫਸੋਸ।
ਆਪਾਂ ਫਿਰ ਦਰਜ ਕਰਤੀ ਜੀ। ਤੇ ਇਹਦੀ ਅਸੀਂ ਤਫਤੀਸ਼ ਕਰ ਰਹੇ ਹਾਂ, ਇਹਦੀ ਅਰੈਸਟ ਪਾ ਲਈ ਆ ਤੇ
ਇੱਥੇ ਥਾਣੇ 'ਚ ਲਿਬੜੇ ਤਿਬੜੇ ਆਇਆ ਸੀ ਖੂਨ ਦੇ ਨਾਲ?
ਜਦੋਂ ਥਾਣੇ ਪਹੁੰਚਿਆ ਸਵੇਰੇ, ਕਿਸ ਤਰੀਕੇ ਨਾਲ ਆਇਆ, ਕੀ ਕੀ ਦੱਸਿਆ ਇਹਨੇ ਆ ਕੇ ਤੁਹਾਨੂੰ?
ਨਹੀਂ, ਥਾਣੇ ਦਾ ਆਪਣਾ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਲਈ ਆ, ਬਾਕੀ ਤੁਹਾਨੂੰ ਦੱਸਦੇ ਆ, ਅਰੈਸਟ ਪਾ ਲਈ ਆ।
ਮੇਰੇ ਕਹਿਣ ਦਾ ਮਤਲਬ ਕਿ ਲਿਬੜੇ ਤਿਬੜੇ ਸੀ ਜਾਂ ਕਿਸ ਤਰ੍ਹਾਂ ਨਹਾ ਧੋ ਕੇ ਆਇਆ ਸੀ?
ਨਹੀਂ, ਬਿਲਕੁਲ
ਕਹਿੰਦੇ ਗੁਰਦੁਆਰੇ ਮੱਥਾ ਟੇਕ
ਵਾਰਦਾਤ ਇਹ ਹੋਈ ਹੈ ਜੀ, ਰਾਤੀ ਕਿਤੇ ਮਤਲਬ ਵੀ ਚੰਗੇ ਭਲੇ ਸੁੱਤੇ ਨੇ। ਇਹ ਨਸ਼ੇ ਦਾ ਆਦੀ ਸੀਗਾ। ਇਹਨੂੰ ਬਥੇਰਾ ਹੀ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ, ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ। ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ, ਮੈਂ ਨਹੀਂ ਖਾਂਦਾ। ਪਰ ਰਾਤੀ ਕੱਲ੍ਹ ਕਿਤੇ ਕੋਈ ਪਤਾ ਨਹੀਂ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਹੈ। ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ, ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ 12:30 ਵਜੇ, ਉਹਦੇ ਕਹਿਣ ਮੁਤਾਬਕ 12:30 ਵਜੇ ਉਹਦੇ ਦਾਤਰ ਮਾਰਿਆ, ਉਹਨੂੰ ਥਾਂ ਮਾਰਤਾ ਵਾ। ਅੱਗੋਂ ਇਹਦੀ ਭਰਜਾਈ ਤੇ ਸਾਡੀ ਧੀ ਨੌ ਰਾਣੀ, ਇਹ ਮਤਲਬ ਤਕਰੀਬਨ ਕਮਰੇ 'ਚ ਆਪਣੇ ਬੱਚੇ ਨਾਲ ਸੁੱਤੀ ਸੀਗੀ। ਉਹਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਉਹਦੇ ਤੇ ਵੀ ਵਾਰਦਾਤ ਦੇ ਦਿੱਤੀ। ਜਦੋਂ ਵਾਰਦਾਤ ਉਹਨੂੰ ਦੇ ਦਿੱਤੀ, ਬੱਚਾ ਕਿਤੇ ਰੋਇਆ, ਬੱਚੇ ਦੇ ਉੱਤੇ ਵੀ ਵਾਰਦਾਤ ਦਿੱਤੀ। ਸਾਰਿਆਂ ਦੀਆਂ ਰਗਾਂ ਵੱਢੀਆਂ ਜੀ ਤੇ ਮਾਂ ਆਪਣੀ ਦੇ ਸਿਰ ਦੇ ਉੱਤੇ ਸੱਟ ਹੈ ਜੀ।